ਦੀਵਾਲੀ ਤੋਂ ਪਹਿਲਾਂ ਇਹ ਦੀਵੇ ਦਾ ਫਲ ਜ਼ਰੂਰ ਜਾਣ ਲਿਆ ਜੇ। ਪਿਆਰਿਓ, ਆਪਾਂ ਬੇਨਤੀਆਂ ਜ਼ਰੂਰ ਇਸ ਵਿਸ਼ੇ ਤੇ ਸਾਂਝੀਆਂ ਕਰਾਂਗੇ। Dhan Guru Gobind Singh Ji channel subscribe ਕਰ ਲਿਓ, ਸੋ ਵੀਡੀਓ ਨੂੰ ਸ਼ੇਅਰ ਕਰਿਓ ਜੀ, ਲਾਈਕ ਤੇ ਕਮੈਂਟ ਵੀ ਕਰਿਓ। ਸਾਧ ਸੰਗਤ, ਆਪਾਂ ਬੇਨਤੀਆਂ ਸਾਂਝੀਆਂ ਕਰਾਂਗੇ। ਪਹਿਲਾਂ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਸਤਿਗੁਰੂ ਦੀ ਅਪਾਰ ਕਿਰਪਾ ਹੋਈ ਹੈ। ਇਹ ਜੋ ਸਮਾਂ, ਇਹ ਘੜੀਆਂ ਚੱਲ ਰਹੀਆਂ ਨੇ, ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਅਪਾਰ ਕਿਰਪਾ ਵਰਤੀ ਹੈ। ਗੁਰਮੁਖ ਪਿਆਰਿਓ, ਜਿਸ ਤਰ੍ਹਾਂ ਕਿ ਕੱਲ੍ਹ ਨੂੰ ਸਤਾਰਾਂ ਤਰੀਕ ਨੇ ਹੋ ਜਾਣਾ, ਮਤਲਬ ਅੱਜ ਹੋਏ ਗਈ ਤੇ ਅਠਾਰਾਂ ਤਰੀਕ ਨੇ ਹੋਣਾ, ਤੇ ਅਠਾਰਾਂ ਤਰੀਕ ਨੂੰ ਧਨ ਤੇਰਸ ਮੰਨਿਆ ਜਾਂਦਾ। ਚਲੋ ਸਾਡੇ ਵੀਰ ਭੈਣ ਭਰਾ ਜਿਹੜੇ ਹਿੰਦੂ ਵੀਰ ਸਾਡੇ, ਉਹ ਮੰਨਦੇ ਨੇ ਇਸ ਚੀਜ਼ ਨੂੰ। ਧੰਨ ਤੇ ਧਨ ਤੇਰਸ ਧਨਵੰਤਰੀ ਮਾਤਾ ਦੇ ਨਾਮ ਦੇ ਨਾਮ ਨਾਲ ਇਸ ਦਿਨ ਨੂੰ ਮਨਾਇਆ ਜਾਂਦਾ। ਚਲੋ ਬੜੀ ਚੰਗੀ ਗੱਲ ਹੈ, ਮੁਬਾਰਕ ਹੈ ਜੀ ਉਹਨਾਂ ਨੂੰ। ਪਰ ਇਸ ਚੀਜ਼ ਨਾਲ ਸਿੱਖਾਂ ਦਾ ਕੋਈ ਸੰਬੰਧ ਨਹੀਂ ਹੈ। ਪਿਆਰਿਓ, ਸਿੱਖ ਕੇਵਲ ਗੁਰਬਾਣੀ ਪੜ੍ਹਦਾ, ਸਿੱਖ ਕੇਵਲ ਸ਼ਬਦ ਨੂੰ ਮੰਨਦਾ, ਸਿੱਖ ਕੇਵਲ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬਾਣੀ ਤੇ ਭਰੋਸਾ ਕਰਦਾ ਹੈ। ਪਿਆਰਿਓ, ਪਾਤਸ਼ਾਹ ਕੇਵਲ ਬਾਣੀ ਦੇ ਨਾਲ ਜੋੜ ਕੇ ਗਏ ਨੇ। ਸਤਿਗੁਰੂ ਮਹਾਰਾਜ ਕਹਿੰਦੇ ਨੇ, ਕਹਿੰਦੇ ਭਾਈ ਇੱਕ ਗੱਲ ਯਾਦ ਰੱਖੀ, ਹਰ ਕੀ ਵਡਿਆਈ ਵੱਡੀ ਹੈ, ਹਰ ਕੀਰਤਨ ਹਰ ਕਾ। ਕਹਿੰਦੇ ਉਹਦੀ ਵਡਿਆਈ ਸਭ ਤੋਂ ਵੱਡੀ ਹੈ, ਉਹਦਾ ਕੀਰਤਨ ਉਹ ਪਰਮਾਤਮਾ ਦਾ ਜਿਹੜਾ ਹੈ ਸਭ ਤੋਂ ਵੱਡਾ ਗਾਇਨ ਕਰਨਾ, ਕਹਿੰਦੇ ਉਹੀ ਕੀਰਤਨ ਹੈ। ਹਰ ਕੀ ਵਡਿਆਈ ਵੱਡੀ ਹੈ, ਜਾ ਫਲ ਹੈ ਜੀ ਕਾ, ਕਹਿੰਦੇ ਇਹੀ ਸਭ ਤੋਂ ਵੱਡਾ ਫਲ ਹੈ। ਤੇ ਪਿਆਰਿਓ, ਆਪਾਂ ਕਿੱਧਰ ਨੂੰ ਤੁਰ ਪਏ, ਆਪਾਂ ਕਿਹੜੀਆਂ ਚੀਜ਼ਾਂ ਦੇ ਵਿੱਚ ਪੈ ਗਏ, ਆਪਾਂ ਕਿੱਧਰ ਨੂੰ ਹੋ ਗਏ। ਸੋ ਪਿਆਰਿਓ, ਮੇਰੇ ਪਾਤਸ਼ਾਹ ਜੀ ਨੇ ਇੱਕ ਇੱਕ ਗੱਲ ਸਪਸ਼ਟ ਕਰ ਦਿੱਤੀ। ਪਾਤਸ਼ਾਹ ਕਹਿੰਦੇ ਕਹਿੰਦੇ ਇੱਕ ਜਦੋਂ ਸਿੱਖ ਦੂਸਰੇ ਮਾਰਗ ਤੇ ਭਟਕ ਜਾਂਦਾ, ਹੋਰਨਾਂ ਚੀਜ਼ਾਂ ਵੱਲ ਅਟਰੈਕਟ ਹੁੰਦਾ, ਤੇ ਯਾਦ ਰੱਖ ਸਿੱਖਾ, ਕਹਿੰਦੇ ਤੇਰੀ ਜੀਵਨ ਸ਼ੈਲੀ ਕਮਜ਼ੋਰ ਹੁੰਦੀ ਜਾ ਰਹੀ ਹੈ। ਪਾਤਸ਼ਾਹ ਜੀ ਨੇ ਫੇਰ ਮੋੜਿਆ। ਪਾਤਸ਼ਾਹ ਕਹਿੰਦੇ ਕੱਚੜਿਆਂ ਸਿਉ ਤੋੜ ਢੂੰਡ ਸੱਜਣ ਸੰਤ ਪੱਕਿਆ। ਕਹਿੰਦੇ ਭਾਈ ਤੈਨੂੰ ਪੱਕੇ ਦੀ ਲੋੜ ਹੈ, ਤੈਨੂੰ ਸਤਿਗੁਰੂ ਮਹਾਰਾਜ ਜੀ ਦੇ ਪੱਕੇ ਸ਼ਬਦ ਦੀ ਲੋੜ ਹੈ, ਪੱਕੇ ਸਾਥ ਦੀ ਲੋੜ ਹੈ। ਕਹਿੰਦੇ ਭਾਈ ਤੂੰ ਕੱਚੇ ਮਾਰਗ ਚੱਲ ਰਿਹਾ ਹੈ, ਤੂੰ ਕੱਚੇ ਮਾਰਗ ਜਾ ਰਿਹਾ ਹੈ। ਕਹਿੰਦੇ ਕੱਚੇ ਗੁਰੂ ਦੇ ਵੱਲ ਅਟਰੈਕਟ ਹੋ ਰਿਹਾ, ਕੱਚੇ ਗੁਰੂ ਦੀ ਗੱਲ ਨੂੰ ਮੰਨਣ ਦੇ ਵਿੱਚ ਯਕੀਨ ਕਰ ਰਿਹਾ, ਅਵੇਸਲਾ ਹੋ ਰਿਹਾ। ਸਿੱਖਾ, ਜੇ ਮੰਨਣਾ ਹੀ ਹੈ ਤਾਂ ਉਸ ਧੰਨ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬਾਣੀ ਨੂੰ ਮੰਨ। ਕਹਿੰਦੇ ਉਹਦੇ ਤੋਂ ਵੱਡਾ ਕੋਈ ਹੋਰ ਨਹੀਂ ਹੈਗਾ, ਬਸ ਇਸ ਗੱਲ ਨੂੰ ਯਾਦ ਰੱਖ। ਪਿਆਰਿਓ, ਆਪਾਂ ਪੜ੍ਹਦੇ ਆ ਨਾ ਬਾਣੀ ਵਿੱਚੋਂ, ਜਿਨੀ ਸਤਿਗੁਰ ਸੇਵਿਆ ਤਿਨੀ ਨਾਉ ਪਾਇਆ, ਬੁਝੋ ਕਰ ਵਿਚਾਰ, ਸਦਾ ਸ਼ਾਂਤ ਸੁਖ ਮਨ ਵਸੈ, ਚੂਕੈ ਕੂਕ ਪੁਕਾਰ। ਪਾਤਸ਼ਾਹ ਕਹਿੰਦੇ ਨੇ ਜਿਹਨੇ ਪਰਮਾਤਮਾ ਨੂੰ ਸੇਵ ਲਿਆ, ਭਾਵ ਕਿ ਯਾਦ ਕਰ ਲਿਆ, ਤੇ ਕਹਿੰਦੇ ਬੁਝੋ ਕਰ ਵਿਚਾਰ, ਕਹਿੰਦੇ ਉਹ ਪਰਮਾਤਮਾ ਨੂੰ ਬੁੱਝ ਕੇ ਉਹਦੇ ਨਾਮ ਦੀ ਵਿਚਾਰ ਕਰਨੀ ਹੈ ਸੱਜਣਾ। ਸਦਾ ਸ਼ਾਂਤ ਸੁਖ ਮਨ ਵਸੈ, ਤੇਰਾ ਮਨ ਟਿਕਾ ਦੇ ਵਿੱਚ ਆ ਜਾਏਗਾ, ਖੇੜੇ ਦੇ ਵਿੱਚ ਆ ਜਾਏਗਾ। ਚੂਕੈ ਕੂਕ ਪੁਕਾਰ, ਕਹਿੰਦੇ ਬਸ ਮਨ ਦੇ ਵਿੱਚ ਜਿਹੜੀਆਂ ਵਿਚਾਰਾਂ ਜ਼ਰੂਰ ਚੱਲਣਗੀਆਂ, ਉੱਚਾ ਕੂਕਣ ਦੀ ਜਿਹੜੀ ਹੈ ਕੋਈ ਲੋੜ ਨਹੀਂ ਹੈ। ਤੇ ਯਾਦ ਰੱਖ, ਜਦੋਂ ਤੂੰ ਹਿਰਦੇ ਰੂਪ ਘਰ ਦੇ ਵਿੱਚੋਂ ਕੂਕੇਂਗਾ, ਪੁਕਾਰੇਂਗਾ, ਤੇ ਪਾਤਸ਼ਾਹ ਦੀ ਪ੍ਰਾਪਤੀ ਤੈਨੂੰ ਫੇਰ ਹੀ ਹੋਏਗੀ। ਕਹਿੰਦੇ ਅੰਦਰ ਕੂਕੇਂਗਾ, ਪੁਕਾਰੇਂਗਾ, ਪਰ ਦੁਨੀਆ ਨੂੰ ਪਤਾ ਨਹੀਂ ਲੱਗੇਗਾ। ਕੂਕਣ ਪੁਕਾਰਨ ਤੋਂ ਪੁਕਾਰ ਭਾਵ ਕੀ ਹੈ ਕਿ ਉਹਦੇ ਸਿਮਰਨ ਨੂੰ ਕਰਨਾ, ਸਤਿਗੁਰੂ ਦੇ ਨਾਲ ਜੁੜ ਜਾਣਾ। ਹਰ ਕੀ ਸੇਵਾ ਸਫਲ ਹੈ ਗੁਰਮੁਖ ਪਾਵੈ ਥਾਏ। ਪਾਤਸ਼ਾਹ ਕਹਿੰਦੇ ਉਹਦੀ ਸੇਵਾ ਸਫਲ ਹੈ ਤੇ ਕਹਿੰਦੇ ਤੈਨੂੰ ਥਾਏ ਘਾਲ ਥਾਏ ਤੇਰੀ ਸੇਵਾ ਪਾ ਦੇਗਾ ਸਤਿਗੁਰੂ। ਕਹਿੰਦੇ ਉਹਨੂੰ ਯਾਦ ਕਰਨਾ, ਉਹਦਾ ਸਿਮਰਨ ਕਰਨਾ ਸਭ ਤੋਂ ਵੱਡੀ ਉਹਦੀ ਸੇਵਾ ਹੈ। ਗੁਰਮੁਖ ਪਿਆਰਿਓ, ਬੇਨਤੀ ਕਰਾਂ, ਇੱਕ ਸਿੱਖ ਦੇ ਲਈ ਇਹ ਜ਼ਰੂਰੀ ਕੀਤਾ ਮੇਰੇ ਮਾਲਕ ਨੇ। ਪਰ ਪਿਆਰਿਓ, ਅੱਜ ਕੱਲ੍ਹ ਦੇ ਸਿੱਖ ਮੈਂ ਵੇਖ ਰਿਹਾ, ਕੋਈ ਜਿਹੜਾ ਹੈ ਘਰ ਘਰ ਦੇ ਕੌਲਿਆਂ ਤੇ ਦੀਵੇ ਜਗਾਈ ਜਾ ਰਿਹਾ ਹੈ, ਕੋਈ ਘਰ ਦੇ ਵਿੱਚ ਪੂਜਾਵਾਂ ਕਰ ਰਿਹਾ, ਕਾਹਦੀਆਂ? ਮਾਤਾ ਦੀਆਂ। ਕਹਿੰਦੇ ਇਸ ਦੇ ਨਾਲ ਧਨ ਲਕਸ਼ਮੀ ਆਉਂਦੀ ਹੈ। ਪਰ ਯਾਦ ਰੱਖਿਓ, ਪਾਤਸ਼ਾਹ ਜੀ ਨੇ ਇੱਕੋ ਗੱਲ ਸਪਸ਼ਟ ਕੀਤੀ। ਪਾਤਸ਼ਾਹ ਕਹਿੰਦੇ ਨੇ ਉਹ ਸਤਿਗੁਰੂ ਕੀ ਹੈ? ਉਹ ਸਤਿਗੁਰੂ ਇਹ ਹੈ, ਕਹਿੰਦੇ ਦੱਦਾ ਦਾਤਾ ਏਕ ਹੈ ਸਭ ਕੋ ਦੇਵਨਹਾਰ, ਦੇਂਦੇ ਤੋਟ ਨਾ ਆਵਈ ਅਗਣਤ ਭਰੇ ਭੰਡਾਰ। ਤੇ ਪਾਤਸ਼ਾਹ ਜੀ ਨੇ ਇਹ ਵੀ ਗੱਲ ਕੀਤੀ ਪਿਆਰਿਓ, ਕਹਿੰਦੇ ਦਿੰਦਾ ਦੇ ਲੈਂਦੇ ਥੱਕ ਪਾਹੇ। ਕਹਿੰਦੇ ਤੂੰ ਦਾਤਾਂ ਲੈਂਦਾ ਥੱਕ ਜਾਏਗਾ, ਪਰ ਸਤਿਗੁਰੂ ਤੈਨੂੰ ਦਾਤਾਂ ਵੰਡਦੇ ਹੋਏ ਤੈਨੂੰ ਕਦੇ ਨਹੀਂ ਥੱਕਣਗੇ। ਯਾਦ ਰੱਖਿਓ, ਘਰ ਗੁਰੂ ਤੇਗ ਬਹਾਦਰ ਸਿਮਰਿਆ ਘਰ ਨੌ ਨਿਧ ਆਵੈ ਧਾਏ। ਕਹਿੰਦੇ ਧਾਏ ਦਾ ਮਤਲਬ ਵੀ ਧੱਕ ਕੇ। ਕਹਿੰਦੇ ਇਹ ਚੀਜ਼ਾਂ ਯਾਦ ਰੱਖਿਓ ਵੀ ਸਤਿਗੁਰੂ ਮਹਾਰਾਜ ਗੁਰੂ ਤੇਗ ਬਹਾਦਰ ਸਾਹਿਬ ਐਡੀ ਵੱਡੀ ਕਿਰਪਾ ਦੇ ਮਾਲਕ ਨੇ। ਕਹਿੰਦੇ ਉਹ ਨੌ ਨਿਧੀਆਂ, ਅਠਾਰਾਂ ਸਿੱਧੀਆਂ ਤੇ ਬਾਕੀ ਦੁਨਿਆਵੀ ਚੀਜ਼ਾਂ, ਪਦਾਰਥ ਸਾਰਾ ਕੁਝ ਦਾਤਾਂ ਧੱਕ ਕੇ ਕਹਿੰਦੇ ਸਿੱਖ ਨੂੰ ਉਹਦੇ ਘਰ ਦੇ ਵਿੱਚ ਵਾੜ ਦਿੰਦੇ ਨੇ ਧੱਕੇ ਨਾਲ ਹੀ। ਕਹਿੰਦੇ ਭਾਈ ਵਰਤ ਲੈ, ਜਿੰਨੀਆਂ ਚਾਹੀਦੀਆਂ ਨੇ ਲੈ ਲੈ, ਹੋਰ ਚਾਹੀਦੀਆਂ ਹੋਈਆਂ ਹੋਰ ਲੈ ਲਵੀਂ। ਕਹਿੰਦੇ ਇਹ ਗੁਰੂ ਐਸਾ ਹੈ, ਸਿਰ ਦੀਜੈ ਬਾਂਹ ਨਾ ਛੋੜੀਐ। ਕਹਿੰਦੇ ਇਹ ਜੇ ਇੱਕ ਵਾਰੀ ਬਾਂਹ ਫੜ ਲਵੇ, ਕਹਿੰਦੇ ਸਿਰ ਤੇ ਲਵਾ ਦਿੰਦਾ, ਪਰ ਬਾਂਹ ਨਹੀਂ ਛੱਡਦਾ ਆਪਣੇ ਸਿੱਖ ਦੀ। ਇਹ ਤੇ ਸਿੱਖ ਹੈ ਜਿਹੜਾ ਭੱਜਿਆ ਫਿਰਦਾ ਹੋਰਨਾਂ ਪਾਸੇ, ਜਿਹੜਾ ਕਹਿੰਦਾ ਮੈਨੂੰ ਉਹਦੇ ਤੇ ਭਰੋਸਾ ਹੈ, ਮੈਂ ਤੇ ਉਹ ਗੁਰੂ ਕੋਲੇ ਜਾਊਂਗਾ, ਮੈਂ ਉਹਦੇ ਕੋਲੇ ਜਾਊਂਗਾ, ਮੈਂ ਉਹ ਦੇਹ ਤੇ ਵਿਸ਼ਵਾਸ ਕਰਦਾ। ਕਹਿੰਦੇ ਸਿੱਖ ਨੇ ਹਰਾ ਝੰਡਾ ਦੇਖਿਆ ਨਹੀਂ ਤੇ ਮੱਥਾ ਟੇਕਿਆ ਨਹੀਂ। ਅੱਜ ਕੱਲ੍ਹ ਵਾਲੇ ਸਿੱਖਾਂ ਦੇ ਹਾਲਾਤ ਇਹ ਹੋ ਗਏ। ਪਿਆਰਿਓ, ਬੇਨਤੀ ਕਰ ਦੇਵਾਂ, ਆਪਣੇ ਘਰਾਂ ਦੇ ਵਿੱਚ ਦੀਵੇ ਜਗਾਏ ਜਾ ਰਹੇ ਨੇ, ਆਪਣੇ ਘਰਾਂ ਦੇ ਵਿੱਚ ਪੂਜਾ ਕੀਤੀ ਜਾ ਰਹੀ ਹੈ ਸਿੱਖਾਂ ਦੇ ਤਰਫੋਂ। ਚਲੋ ਹੋਰ ਕੋਈ ਕਰੇ, ਗੱਲ ਸਮਝ ਆਉਂਦੀ ਹੈ, ਪਰ ਸਿੱਖ ਜਦੋਂ ਗੁਰਬਾਣੀ ਤੋਂ ਟੁੱਟ ਕੇ, ਗੁਰਬਾਣੀ ਦਾ ਕਹਿਣਾ ਮੰਨਣ ਤੋਂ ਫਾਰਗ ਹੋ ਕੇ ਇਹ ਸਭ ਕੁਝ ਕਰਦੇ ਨੇ। ਪਾਤਸ਼ਾਹ ਜੀ ਨੇ ਇਸੇ ਕਰਕੇ ਕਿਹਾ ਸੀ, ਕਹਿੰਦੇ ਸਿੱਖੋ, ਜਬ ਲਗ ਖਾਲਸਾ ਰਹੈ ਨਿਆਰਾ, ਤਬ ਲਗ ਤੇਜ ਦਿਓ ਮੈਂ ਸਾਰਾ, ਜਬ ਇਹ ਗਹਿ ਵਿਪਰਨ ਕੀ ਰੀਤ, ਤਉ ਮੈਂ ਨਾ ਕਰੂੰ ਇਨਕੀ ਪ੍ਰਤੀਤ। ਕਹਿੰਦੇ ਸਿੱਖੋ, ਮੈਂ ਤੁਹਾਡੇ ਤੇ ਯਕੀਨ ਨਹੀਂ ਕਰ ਸਕਦਾ। ਜਦੋਂ ਤੁਸੀਂ ਵਿਪਰਾਂ ਵਾਲੀ ਰੀਤ ਕਰਨੀ ਸਟਾਰਟ ਕਰ ਦਿਓਗੇ, ਵਿਪਰਾਂ ਵਾਲੇ ਕੰਮ ਕਰੋਗੇ, ਮੈਂ ਤੁਹਾਡੇ ਤੇ ਯਕੀਨ ਨਹੀਂ ਕਰ ਸਕਦਾ। ਕਹਿੰਦੇ ਤਾਂ ਉਦੋਂ ਤੱਕ ਮੇਰਾ ਤੇਜ ਤੁਹਾਡੇ ਨਾਲ ਹੈ ਜਦੋਂ ਤੱਕ ਤੁਸੀਂ ਨਿਆਰੇ ਬਣ ਕੇ ਰਹੋਗੇ। ਅੱਜ ਕੱਲ੍ਹ ਦਾ ਖਾਲਸਾ, ਅੱਜ ਕੱਲ੍ਹ ਦਾ ਸਿੱਖ ਨਿਆਰਾ ਨਹੀਂ ਹੈ। ਅੱਜ ਕੱਲ੍ਹ ਦੇ ਸਿੱਖ ਦੇ ਵਿਚਾਰ ਵੀ ਮਿਲਾਵਟੀ ਹੋ ਗਏ, ਵਿਚਾਰ ਵੀ ਮਿਲਾਵਟੀ ਹੋ ਗਏ। ਪਿਆਰਿਓ, ਮੈਂ ਬੇਨਤੀ ਕਰਾਂ, ਦੀਵਾਲੀ ਤੋਂ ਪਹਿਲਾਂ ਲੋਕ ਕਹਿੰਦੇ ਦੀਵੇ ਜਗਾਓ ਜੀ, ਪਰ ਕਦੇ ਧਿਆਨ ਨਹੀਂ ਦਿੱਤਾ ਵੀ ਸਾਡੇ ਮਨ ਦੇ ਦੀਵੇ ਤੇ ਬੁਝੇ ਪਏ ਨੇ, ਪਹਿਲੇ ਉਹਨਾਂ ਨੂੰ ਤੇ ਜਗਾ ਲਓ। ਬਾਹਰ ਦੀਵੇ ਜਗਾਉਣ ਦੇ ਨਾਲ ਬਥੇਰਾ ਰੌਸ਼ਨੀ, ਅੱਜ ਕੱਲ੍ਹ ਇਲੈਕਟ੍ਰੋਨਿਕ ਪ੍ਰੋਡਕਟ ਨੇ, ਬਾਹਰੇ ਚਾਨਣਾ ਹੋ ਸਕਦਾ ਪਰ ਅੰਦਰ ਹਿਰਦੇ ਰੂਪ ਘਰ ਦੇ ਵਿੱਚ ਚਾਨਣਾ ਨਹੀਂ ਹੋ ਸਕਦਾ। ਭਾਵੇਂ ਲੱਖਾਂ ਉਪਕਰਨ ਇਲੈਕਟ੍ਰੋਨਿਕ ਦੇ ਜਗਾ ਲਿਓ, ਲੱਖਾਂ ਕਰੋੜਾਂ ਦੀਵੇ ਜਗਾ ਲਿਓ, ਪਰ ਇਹ ਗੱਲ ਯਾਦ ਰੱਖਿਓ ਵੀ ਅੰਦਰ ਹਨੇਰਾ ਤੇ ਹਨੇਰਾ ਹੀ ਰਹੇਗਾ। ਇਸ ਹਿਰਦੇ ਨੇ ਚਾਨਣ ਹੋਣਾ, ਇਹ ਹਿਰਦੇ ਰੂਪ ਘਰ ਦੇ ਵਿੱਚ ਚਾਨਣ ਹੋਏਗਾ ਗੁਰੂ ਦੀ ਸਿੱਖਿਆ ਨਾਲ, ਪਰ ਕਦੇ ਉਹ ਤੇ ਗੁਰੂ ਦੀ ਸਿੱਖਿਆ ਨੂੰ ਬਹਿ ਕੇ ਅਸੀਂ ਸੁਣਿਆ ਹੀ ਹੈ ਨਹੀਂ। ਪਿਆਰਿਓ, ਕੋਈ ਕਹਿੰਦੇ ਆਟੇ ਦਾ ਦੀਵਾ ਬਣਾ ਕੇ ਲਾਓ, ਅਸੀਂ ਤੇ ਵਹਿਮਾਂ ਵਿੱਚ ਪੈ ਗਏ। ਕੋਈ ਕਹਿੰਦੇ ਜੀ ਉਹਦੇ ਵਿੱਚ ਬੱਤੀ ਰੂੰ ਦੀ ਪਾਓ, ਕੋਈ ਕਹਿੰਦਾ ਦੇਸੀ ਘਿਓ ਦਾ ਦੀਵਾ ਜਗਾਓ, ਕੋਈ ਕਹਿੰਦਾ ਉਹਦੇ ਵਿੱਚ ਅਲਸੀ ਦੇ ਬੀਜ ਪਾਓ, ਕੋਈ ਕਹਿੰਦਾ ਉਹਦੇ ਵਿੱਚ ਕਣਕ ਦੇ ਦਾਣੇ ਸੁੱਟੋ, ਕੋਈ ਕਹਿੰਦਾ ਚੀਨੀ ਦੇ ਦਾਣੇ ਸੁੱਟੋ ਦੀਵੇ ਦੇ ਵਿੱਚ, ਦੀਵਾ ਬਲਦਾ ਰਹਿਣ ਦਿਓ। ਕੋਈ ਕਹਿੰਦਾ ਘਰ ਦੇ ਵਿੱਚ ਦੀਵਾ ਲਾ ਕੇ ਛੱਡ ਦਿਓ ਦੇਸੀ ਘਿਓ ਦਾ, ਘਰ ਦੇ ਦਰਵਾਜ਼ੇ ਖੁੱਲ੍ਹੇ ਛੱਡ ਦਿਓ, ਘਰ ਦੇ ਵਿੱਚ ਪੈਸਾ ਆ ਜਾਏਗਾ। ਆਪਾਂ ਬੇਨਤੀਆਂ ਸਾਂਝੀਆਂ ਕੀਤੀਆਂ ਨਾ ਵੀ ਸਤਿਗੁਰੂ ਮਹਾਰਾਜ ਕੀ ਨੇ, ਉਹ ਦਾਤਾਂ ਦੇਣ ਵਾਲੇ ਨੇ, ਇੰਨੀਆਂ ਦਾਤਾਂ ਦਿੰਦੇ ਨੇ, ਤੂੰ ਦਾਤਾਂ ਲੈਂਦਾ ਥੱਕ ਜਾਏਗਾ। ਕਦੇ ਸੱਚੇ ਦਿਲੋਂ ਮੰਗ ਕੇ ਵੇਖ, ਗੁਰੂ ਤੋਂ ਕਦੇ ਮੰਗ ਕੇ ਵੇਖ, ਝੋਲੀ ਅੱਡ ਕੇ ਸੱਚੇ ਪਾਤਸ਼ਾਹ ਮੈਨੂੰ ਦੇ, ਤੇਰੇ ਦਰ ਤੋਂ ਹੀ ਮੰਗਣਾ, ਤੇ ਉਦੋਂ ਪ੍ਰਾਪਤ ਹੁੰਦਾ। ਜੇ ਆਪਾਂ ਕਹੀਏ ਵੀ ਮੈਨੂੰ ਇਹ ਤੋਂ ਵੀ ਮਿਲ ਜੇ, ਮੈਨੂੰ ਉਹ ਤੋਂ ਮਿਲੂਗਾ, ਮੈਨੇ ਅਰਦਾਸ ਕੀਤੀ ਹੈ, ਮੈਨੂੰ ਭਰੋਸਾ ਨਹੀਂ ਹੈ, ਮੈਨੂੰ ਗੁਰੂ ਤੇ ਭਰੋਸਾ ਨਹੀਂ, ਮੈਂ ਬਾਣੀ ਪੜ੍ਹਨੀ ਛੱਡ ਦਿੱਤੀ, ਨਿਤਨੇਮ ਕਰਨਾ ਛੱਡ ਦਿੱਤਾ, ਤੇ ਪਿਆਰਿਓ ਯਾਦ ਰੱਖਿਓ ਉਹ ਹੁੰਦੀ ਹੈ ਮਿਲਾਵਟੀ ਚੀਜ਼, ਤੇ ਮਿਲਾਵਟੀ ਚੀਜ਼ ਕਦੇ ਫਾਇਦਾ ਨਹੀਂ ਕਰਦੀ ਹੁੰਦੀ। ਬਸ ਇੱਕ ਦੇ ਬਣ ਕੇ ਰਹੋ ਤੇ ਦਾਤਾਂ ਫੇਰ ਮਿਲਣਗੀਆਂ। ਆ ਧਨ ਤੇਰਸ ਆਦਿਕ ਤੇ ਠੀਕ ਹੈ, ਦੂਜੇ ਵੀਰਾਂ ਨੇ ਕਿਸੇ ਨੇ ਪੂਜਾ ਕਰਨੀ ਹੈ ਕਰੋ, ਪਰ ਸਿੱਖ ਜਿਹੜਾ ਬਾਣੀ ਪੜ੍ਹਨ ਵਾਲਾ ਹੈ, ਗੁਰਸਿੱਖਾਂ ਦੇ ਘਰ ਦੇ ਵਿੱਚ ਜਿਹਦਾ ਜਨਮ ਹੋਇਆ ਪਿਆਰਿਓ, ਕੇਵਲ ਉਹ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬਾਣੀ ਪੜ੍ਹੇ, ਉਹਦੇ ਹਰ ਰੋਜ਼ ਹੀ ਉਹਦਾ ਧਨ ਤੇਰਸ ਹੈ। ਜੇ ਤੁਸੀਂ ਮੰਨਦੇ ਹੋ ਵੀ ਇੱਕ ਦਿਨ ਧਨ ਤੇਰਸ ਇਹ ਪੂਜਾ ਕਰਨ ਦੇ ਨਾਲ ਜਾਂ ਚੰਗੀਆਂ ਚੀਜ਼ਾਂ ਖਰੀਦਣ ਦੇ ਨਾਲ ਸਾਰਾ ਸਾਲ ਮੇਰੇ ਕੋਲ ਪੈਸਾ ਟਿਕਿਆ ਰਹੂਗਾ, ਇਹਦੀ ਕੀ ਗਰੰਟੀ ਹੈ ਜੀ? ਪੈਸਾ ਤੇ ਮਿਹਨਤ ਕਰਨ ਨਾਲ ਹੀ ਆਊਗਾ, ਹੋਰ ਅਸਮਾਨ ਚੋਂ ਕੋਈ ਬੈਗ ਤੇ ਡਿੱਗਣ ਨਹੀਂ ਲੱਗਿਆ ਵੀ ਹਾਂ ਭਾਈ ਤੇਰੇ ਘਰ ਦੇ ਵਿੱਚ ਬੈਗ ਡਿੱਗ ਗਿਆ, ਚੱਲ ਬਈ ਐਸ਼ ਕਰ, ਹੁਣ ਸਾਲ ਤੈਨੂੰ ਮੌਜ ਹੈ। ਕਰੀ ਤਾਂ ਮਿਹਨਤ ਹੈ ਨਾ, ਮਿਹਨਤ ਰਾਸ ਆਏਗੀ ਜਦੋਂ ਆਪਾਂ ਭਰੋਸਾ ਕਰਕੇ ਚੱਲਾਂਗੇ, ਹੱਕ ਦੀ ਕਮਾਵਾਂਗੇ ਤੇ ਪਾਤਸ਼ਾਹ ਉਹਦੇ ਵਿੱਚ ਰੰਗ ਭਾਗ ਲਾਉਣਗੇ। ਪਿਆਰਿਓ, ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।